ਭਗਵਾਨ ਵਾਲਮੀਕੀ ਆਸ਼ਰਮ ਧੁਨਾ ਸਾਹਿਬ ਟਰਸਟ ਦੀ ਮੀਟਿੰਗ ਵਾਲਮੀਕੀ ਆਸ਼ਰਮ ਰਾਮਤੀਰਥ ਵਿਖੇ ਮਹੰਤ ਮਲਕੀਤਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ ਨੇ ਹਿੱਸਾ ਲਿਆ। ਇਸ ਦੌਰਾਨ ਉਹਨਾਂ ਦੱਸਿਆ ਕਿ ਭਗਵਾਨ ਵਾਲਮੀਕੀ ਸ਼ਰਾਈਨ ਬੋਰਡ ਦੇ ਜੀਐਮ ਦੀ ਬਦਲੀ ਤੋਂ ਬਾਅਦ ਨਵੇਂ ਜੀਐਮ ਦੀ ਨਿਯੁਕਤੀ ਕੀਤੀ ਜਾਵੇ। ਉਹਨਾਂ ਦੱਸਿਆ ਕਿ ਇਸ ਸੰਬੰਧੀ ਦਸ ਮਾਰਚ ਨੂੰ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਨਾਲ ਮੁਲਾਕਾਤ ਕਰਕੇ ਇੱਕ ਮੰਗ ਪੱਤਰ ਸੌਂਪਿਆ ਜਾਏਗਾ ਅਤੇ ਮੰਗ ਕੀਤੀ ਕਿ ਪੰਦਰਾਂ ਦਿਨ ਵਿੱਚ ਨਵਾਂ ਜੀਐਮ ਲਗਾਇਆ ਜਾਵੇ।
ਅੱਜ ਜੋ ਪਾਵਨ ਵਾਲਮੀਕ ਤੀਰਥ ਤੇ ਧੂਣਾ ਸਾਹਿਬ ਟਰਸਟ ਵੱਲੋਂ ਜਿਹੜੀ ਉਹ ਵੱਡੀ ਮੀਟਿੰਗ ਕੀਤੀ ਗਈ ਆ, ਉਹਦੇ ਵਿੱਚ ਜਿਹੜਾ ਉਹ ਨਿਰਣਾ ਲਿਆ ਗਿਆ ਕਿ ਪੰਜ ਪੰਦਰਾਂ ਸਵੇਰੇ ਜਿਹੜਾ ਉਹ ਦੋ ਵਜੇ ਜਿਹੜਾ ਉਹ ਡੀ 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 ਸੀ ਸਾਹਿਬ ਨੂੰ ਮਿਲਿਆ ਜਾਏਗਾ ਤੇ ਪੰਦਰਾਂ ਦਿਨਾਂ ਦਾ ਉਹਨੂੰ ਜਿਹੜਾ ਉਹਨਾਂ ਨੂੰ ਜਿਹੜਾ ਉਹ ਮੰਗ ਪੱਤਰ ਜਿਹੜਾ ਉਹ ਦਿੱਤਾ ਜਾਊਗਾ, ਕਿਉਂਕਿ ਅਸੀਂ ਬਹਾਲ ਵਾਸਤੇ ਜਿਹੜਾ ਉਹ ਨਿਸ਼ਾਨਦਾਰੀ ਵਾਸਤੇ ਹੋਰ ਜੋ ਮੰਗਾਂ ਸਾਡੀਆਂ ਜਿਹੜੀਆਂ ਸਵੇਰੇ ਮੰਗੀਆਂ ਜਾਣਗੀਆਂ, ਪੰਦਰਾਂ ਦਿਨਾਂ ਦੇ ਵਿੱਚ ਨਾ ਉਹ ਪੂਰੀਆਂ ਕੀਤੀਆਂ ਫਿਰ ਜਿਹੜਾ ਉਹ ਸੰਘਰਸ਼ ਜਿਹੜਾ ਤੇਜ਼ ਕਰਾਂਗੇ।
ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਪਲੱਸ ਸੰਤ ਪ- ਸਮਾਜ ਦੀ ਪੰਜਾਬ ਲੈਵਲ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਨਿਰਣਾ ਲਿਆ ਗਿਆ ਕਿ ਕੱਲ੍ਹ ਨੂੰ ਅਲਟੀਮੇਟ ਮਾਨਯੋਗ ਡੀਸੀ ਨੂੰ ਦਿੱਤਾ ਜਾਵੇਗਾ। ਪੰਦਰਾਂ ਦਿਨ ਦੇ ਵਿੱਚ ਵਿੱਚ ਇੱਥੇ ਦੀ ਮਰਿਆਦਾ ਨੂੰ ਕਾਇਮ ਰੱਖਣ ਦੇ ਵਾਸਤੇ ਨਵਾਂ ਜੀਐਮ ਲਾਇਆ ਜਾਵੇ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਿਟਿੰਗ ਕਰਵਾਈ ਜਾਵੇ। ਜੇਕਰ ਇਹਨਾਂ ਹੁਣ ਵੀ, ਕਿਉਂਕਿ ਸਾਰੀ ਲਾ- ਲਾਪਰਵਾਹੀ ਦਾ ਸਿੱਟਾ ਮੁੱਖ ਮੰਤਰੀ ਵੱਲੋਂ ਆ, ਕੋਈ ਜਿਹਨਾਂ ਅੱਜ ਤੱਕ ਕਿਤੇ ਕਮੇਟੀ ਨਹੀਂ ਬਣਾਈ, ਜਿਹੜੇ ਮੈਂਬਰ ਬਣਾਏ ਉਹ ਤੇ ਕਦੀ ਮੱਥਾ ਟੇਕਣ ਵੀ ਨਹੀਂ ਆਏ। ਸਮਾਜ ਦੀ ਕਮੇਟੀ ਬਣਨੀ ਚਾਹੀਦੀ ਹੈ ਜਿਹੜੀ ਕਿ ਇਹਦੀ ਦੇਖ ਰੇਖ ਕਰ ਸਕੇ।
ਸ਼ਿਵ।